Aklia Post ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਹਾਨੂੰ ਇੱਕ ਅਜਿਹੀ ਵੀਡੀਓ ਵਿਖਾ ਰਹੇ ਸੀ ਜੋ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਤਕਰਾਰ ਵੱਧ ਚੁੱਕਿਆ ਸੀ ਕਿ ਇਸ ਗਰੀਬ ਪਰਿਵਾਰ ਤੇ ਆਫਤ ਬਣ ਗਈ ਸੀ। ਦੇਖੋ ਕੀ ਹਾਲਾਤ ਕਰਤੇ ਇਸ ਗਰੀਬ ਪਰਿਵਾਰ ਦੇ ਘਰ ਦੇ ਵਿੱਚ। ਰੋੜੇ ਇਸ ਤਰ੍ਹਾਂ ਪਏ ਨੇ ਜਿਵੇਂ ਬੇਰ ਖਿਲਰੇ ਹੁੰਦੇ ਹਨ, ਕਿਉਂਕਿ ਜੋ ਗੱਲ ਸੀ ਦੱਸੀ ਗਈ ਹੈ ਕਿ ਇੱਕ ਛੋਟੀ ਜਿਹੀ ਗੱਲ ਨੂੰ ਲੈ ਕੇ ਟਰੈਕਟਰ ਜੋ ਤੇਜ਼ ਜਾ ਰਿਹਾ ਸੀ ਸੜਕ ਦੇ ਉੱਪਰ, ਤਾਂ ਇਸ ਵਿਅਕਤੀ ਵੱਲੋਂ ਰੋਕਿਆ ਗਿਆ ਕਿ ਤੁਸੀਂ ਤੇਜ਼ ਟਰੈਕਟਰ ਨਾ ਚਲਾਓ, ਕੋਈ ਬੱਚਾ ਥੱਲੇ ਆ ਸਕਦਾ ਹੈ। ਇੰਨੀ ਗੱਲ ਕਹਿਣ ਦੇ ਬਾਵਜੂਦ ਉਹਨਾਂ ਨੌਜਵਾਨ ਮੁੰਡਿਆਂ ਵੱਲੋਂ ਇਸ ਪਰਿਵਾਰ ਨਾਲ ਜੋ ਹਾਲਾਤ ਕੀਤੇ, ਤੁਸੀਂ ਦੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ ਕਿੰਨੇ ਜਿਹੜੇ ਰੋੜੇ ਪਏ ਨੇ, ਖਿਲਾਰੇ ਹੋਏ ਨੇ, ਇਹ ਵਿਹੜੇ ਦੇ ਵਿੱਚ ਵੱਜੇ ਹੋਏ ਰੋੜੇ ਨੇ। ਇਹਨਾਂ ਮੁਤਾਬਕ ਜਿਹੜੀ ਗੱਲ ਦੱਸੀ ਗਈ ਹੈ ਕਿ ਸਾਡੇ ਵਿਹੜੇ ਦੇ ਵਿੱਚ ਰਾਤ ਨੂੰ 10 ਵਜੇ ਇਹਨਾਂ ਮੁੰਡਿਆਂ ਵੱਲੋਂ ਕਈ ਬੰਦੇ ਨਾਲ ਲਿਆ ਕੇ ਤਾਂ ਸਾਡੇ ਘਰ ਤੇ ਹਮਲਾ ਕਰ ਦਿੱਤਾ। ਸਾਡੇ ਗੇਟ ਤੋੜੇ ਗਏ ਨੇ, ਲੱਕੜ ਦੇ ਜੋ ਗੇਟ ਲੱਗੇ ਸੀ, ਸਾਡੇ ਵਿਹੜੇ ਦੇ ਵਿੱਚ ਰੋੜੇ ਬਹੁਤ ਜ਼ਿਆਦਾ ਮਾਰੇ, ਤਾਂ ਅਸੀਂ ਆਪਣਾ ਬਚਾਅ ਕਰਦੇ ਹੋਏ ਜਿਹੜਾ ਅੰਦਰ ਅਸੀਂ ਚਲੇ ਗਏ ਸੀ ਤੇ ਉੱਥੇ ਸਾਡਾ ਬਚਾਅ ਹੋਇਆ। ਵੇਖੋ ਕਿਸ ਤਰ੍ਹਾਂ ਜਿਹੜੇ ਗੇਟ ਕਿਸੇ ਹਥਿਆਰਾਂ ਨਾਲ ਤੋੜੇ ਗਏ ਨੇ, ਆਪਾਂ ਕਹਿ ਦਈਏ ਗੜਾਸੇ ਲਾ ਲਓ ਜਾਂ ਕੋਈ ਹੋਰ ਜਿਹੜੇ ਸੰਦ ਹੁੰਦੇ ਨੇ, ਉਹਨਾਂ ਵੱਲੋਂ ਇਸ ਗੇਟ ਦੇ ਉੱਪਰ ਹਮਲਾ ਕੀਤਾ ਗਿਆ। ਤੋੜਨ ਦੀ ਇਹਨੂੰ ਕੋਸ਼ਿਸ਼ ਕੀਤੀ ਤਾਂ ਤੋੜ ਕੇ ਇਹ ਰੱਖਿਆ ਹੋਇਆ। ਉਸ ਤੋਂ ਬਾਅਦ ਜਿਹੜੇ ਰੋੜੇ ਵੀ ਕਾਫੀ ਵਿਹੜੇ ਦੇ ਵਿੱਚ ਤੁਹਾਨੂੰ ਖਿਲਰੇ ਵਿਖਾਵਾਂਗੇ, ਮਾਰੇ ਗਏ ਨੇ। ਇਹ ਸਾਰੇ ਦੋਸ਼ ਲਾਏ ਨੇ ਇਸ ਘਰ ਦੇ ਜੋ ਗਰੀਬ ਪਰਿਵਾਰ ਦੇ ਮਜ਼ਦੂਰ ਵਿਅਕਤੀ ਵੱਲੋਂ ਲਾਏ ਗਏ ਨੇ। ਉਹਨਾਂ ਕਿਹਾ ਕਿ ਛੋਟੀ ਜਿਹੀ ਮੈਂ ਗੱਲ ਕਹੀ ਸੀ ਕਿ ਤੁਸੀਂ ਟਰੈਕਟਰ ਨਾ ਤੇਜ਼ ਚਲਾਓ, ਕਿਉਂਕਿ ਸੜਕ ਹੈਗੀ ਹੈ, ਬੱਚੇ ਜ਼ਿਆਦਾ ਖੇਡਦੇ ਨੇ, ਤਾਂ ਕੋਈ ਥੱਲੇ ਆ ਸਕਦਾ ਹੈ। ਇਸ ਗੱਲ ਨੂੰ ਲੈ ਕੇ ਉਹਨਾਂ ਵਿੱਚ ਇੰਨਾ ਜ਼ਿਆਦਾ ਗੁੱਸਾ ਨੌਜਵਾਨਾਂ 'ਚ ਆ ਜਾਂਦਾ, ਤਾਂ ਇਸ ਘਰ ਦੇ ਉੱਤੇ ਰਾਤ ਨੂੰ ਹਮਲਾ ਕੀਤਾ ਜਾਂਦਾ ਹੈ। ਦੇਖੋ, ਆਹ ਬੱਚੇ ਸੀਗੇ, ਛੋਟੇ ਛੋਟੇ ਬੱਚੇ ਪਏ ਸੀ ਵਿਹੜੇ ਦੇ ਵਿੱਚ, ਤਾਂ ਇਹਨਾਂ ਮੁਤਾਬਕ ਕਿਹਾ ਤਾਂ ਅਸੀਂ ਆਪਣਾ ਮਸਾਂ ਹੀ ਜਾਨੀ ਨੁਕਸਾਨ ਹੋਣ ਦੇ ਸਾਨੂੰ ਡਰ ਸੀ, ਤਾਂ ਬਚਾਅ ਕੀਤਾ। ਰਾਤ ਨੂੰ ਜਦੋਂ ਸਾਰੇ ਵਿਅਕਤੀ ਇਕੱਠੇ ਹੋਏ ਤਾਂ ਉਹ ਉੱਥੋਂ ਭੱਜ ਗਏ। ਵੇਖੋ ਪੂਰੀ ਵੀਡੀਓ, ਕੀ ਇਹਨਾਂ ਦਾ ਕਹਿਣਾ ਹੈ, ਸੁਣਾਵਾਂਗੇ ਤੁਹਾਨੂੰ ਉਹ ਗੱਲਬਾਤ। ਪਰ ਛੋਟੀ ਜਿਹੀ ਗੱਲ ਨੂੰ ਲੈ ਕੇ ਇੰਨਾ ਤਕਰਾਰ ਕਰਨਾ ਚੰਗੀ ਗੱਲ ਨਹੀਂ ਹੁੰਦੀ, ਚਾਹੇ ਉਹ ਕੋਈ ਵੀ ਹੈ। ਵੇਖੋ ਪੂਰੀ ਵੀਡੀਓ, ਕੀ ਪਰਿਵਾਰ ਵੱਲੋਂ ਕਿਹਾ ਗਿਆ ਤੇ ਕੀ ਇਨਸਾਫ ਦੀ ਮੰਗ ਕੀਤੀ ਗਈ ਤੇ ਹੁਣ ਤੱਕ ਜੋ ਪੁਲਿਸ ਪ੍ਰਸ਼ਾਸਨ ਨੇ ਕੀਤਾ, ਉਹ ਵੀ ਤੁਸੀਂ ਵੇਖ ਸਕਦੇ ਹੋ। ਪਰ ਲੋੜ ਹੈ ਹਰ ਇੱਕ ਨੂੰ ਸਮਝਣ ਦੀ, ਅਜਿਹਾ ਕੋਈ ਜੋ ਨੁਕਸਾਨ ਹੈ ਕਿਸੇ ਪਰਿਵਾਰ ਦਾ ਨਾ ਹੋਵੇ।
ਜੀ ਆਪਣਾ ਨਾ ਉਹ ਟਰੈਕਟਰ ਦੋ ਤਿੰਨ ਵਾਰ ਲੈ ਕੇ ਲੰਘੇ, ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਕੋਈ ਜਵਾਕ ਲੱਤ ਲੂੰਗੇ। ਉਦੋਂ ਬਾਅਦ 10 ਵਜੇ ਸਾਡੇ ਘਰੇ ਰੋੜੇ ਸ਼ੁਰੂ ਕਰਨੇ ਮਾਰਤੇ ਇੱਧਰ ਸਾਰੇ ਵਿਹੜੇ 'ਚ ਖਿੰਡਾ ਕੇ, ਤੜਕੇ ਤੋੜ ਤੇ। ਤੇ ਬਸ ਇਸ ਤੋਂ ਬਾਅਦ ਕੋਈ ਉਹ ਨਹੀਂ ਹੋਇਆ, ਫਿਰ ਅਸੀਂ ਤੱਕ
ਗੱਲ ਕੀ ਹੋਈ ਸੀ? ਗੱਲ ਟਰੈਕਟਰ ਦੀ ਤੁਸੀਂ ਗੱਲ ਕੀਤੀ, ਕੀ ਕਾਰਨ ਸੀ?
ਟਰੈਕਟਰ ਦੀ ਗੱਲ ਹੋਈ ਸੀ ਜੀ।
ਟਰੈਕਟਰ ਦਾ ਕੀ ਕਾਰਨ?
ਇੱਧਰ ਤਿੰਨ ਚਾਰ ਗੇੜੇ ਲਾ ਗਏ।
ਨਹੀਂ, ਗੇੜੇ ਰੋਡ ਹੈਗੀ ਹੈ, ਜਾ ਸਕਦੇ ਆ, ਪਰ ਕਿਵੇਂ ਤੁਸੀਂ ਕਹਿਣ ਦਾ ਮਤਲਬ ਕੀ ਹੈ?
ਜ਼ਿਆਦਾ ਹੈ ਤਾਂ ਵੀ ਐ ਉਹਨਾਂ ਨੂੰ ਆਖਿਆ ਵੀ ਹੌਲੀ ਰੱਖੋ।
ਅੱਛਾ, ਤੇਜ਼ ਸੀ ਕਹਿਣ ਦਾ ਮਤਲਬ?
ਹਾਂ।
ਅੱਛਾ, ਤੁਸੀਂ ਉਹਨੂੰ ਰੋਕਿਆ ਸੀਗਾ?
ਹਾਂ, ਉਹਨੂੰ ਖੜਾ ਕੇ ਕਿਹਾ, ਮੈਂ ਕਿਹਾ ਵੀ ਤੁਸੀਂ ਹੌਲੀ ਰੱਖੋ।
ਕੌਣ ਬੰਦੇ ਕੌਣ ਹੈ?
ਇੱਕ ਤਾਂ ਇਹ ਦੇਸੀ ਦਾ ਮੁੰਡਾ, ਦੋ ਦੇਸੀ ਦੇ ਮੁੰਡੇ ਨੇ।
ਅੱਛਾ, ਦੇਸੀ।
ਫੁੰਮਣ ਦਾ ਮੁੰਡਾ ਜੀ।
ਇਹ ਆਪਣੇ ਪਿੰਡੋਂ ਅਕਲੀ ਤੋਂ ਹੈ?
ਹਾਂ, ਅਕਲੀਏ ਤੋਂ।
ਤੇ ਹੋਰ ਤਾਂ ਨਹੀਂ ਸਾਨੂੰ ਪਛਾਣ ਉਹਨਾਂ
ਤੇ ਉਸ ਤੋਂ ਬਾਅਦ ਤੁਸੀਂ ਕੀ ਕਿਹਾ ਉਹਨੂੰ ਰੋਕਣ ਵਾਸਤੇ? ਉਹ ਕਿਹਾ ਹੋਊਗਾ ਤੁਸੀਂ ਹੌਲੀ ਚਲਾਓ, ਆਹੀ ਗੱਲ ਕਹੀ ਸੀ?
ਹਾਂ ਬਸ, ਹਾਂ ਬਸ ਇਹੀ ਗੱਲ ਆਖੀ ਹੈ ਜੀ।
ਤਾਂ ਤੁਸੀਂ ਆਂਢ ਗੁਆਂਢ ਦੇ ਬੰਦੇ ਨੂੰ ਕਿਹਾ ਸੀ, ਬੁਲਾਇਆ ਸੀ ਬੰਦੇ?
ਹਾਂ ਹਾਂ, ਆਂਢ ਗੁਆਂਢ ਵੀ ਉੱਥੇ ਹੀ ਖੜੇ ਸੀ ਸਾਰੇ ਤੇ
ਹੂੰ,
ਸਾਰੇ ਖੜੇ ਸੀਗੇ।
ਉੱਥੇ ਘੱਟੋ ਘੱਟ ਹੀ 20 ਬੰਦੇ ਸੀ ਜੀ ਉਦੋਂ ਮੌਕੇ 'ਤੇ।
ਅੱਛਾ। ਫਿਰ ਕੀ ਹੋਇਆ ਉਦੋਂ ਬਾਅਦ? ਕਿੰਨੇ ਵਜੇ ਜਿਹੜੀ ਘਟਨਾ?
ਫਿਰ ਉਹਦੇ ਬਾਅਦ 10 ਵਜੇ 10:30 ਦਾ ਟਾਈਮ ਹੋਊਗਾ, ਸਾਡੇ ਰੋੜੇ ਸ਼ੁਰੂ ਹੋ ਗਏ।
ਰਾਤ ਨੂੰ ਗੱਲ ਹੈ?
ਹਾਂ, ਰਾਤ ਨੂੰ ਆਹ ਪਿਆ ਵਿਹੜੇ 'ਚ ਖੰਡਾਏ ਰੋੜੇ, ਇਹ ਉਹਨਾਂ ਨੇ ਮਾਰਿਆ ਜੀ।
ਹਾਂ। ਇਹ ਜਿਹੜੇ ਪਏ ਨੇ ਰੋੜੇ, ਉਹਨਾਂ ਨੇ ਮਾਰੇ ਇਹ?
ਇਹ ਉਹਨਾਂ ਨੇ ਮਾਰੇ ਨੇ, ਬਾਹਰੋਂ ਬੰਦੇ ਲੈ ਕੇ ਆਏ ਨੇ ਉਹ।
ਹੂੰ ਹੂੰ
ਘੱਟ ਤੋਂ ਘੱਟ ਹੈਗੇ 30-35 ਬੰਦੇ ਤੇ ਇੱਟਾਂ ਰੋੜੇ ਮਾਰੇ ਉਹਨਾਂ ਨੇ, ਗੜਾਸੇ ਕਿਰਪਾਨਾਂ ਉਹਨਾਂ ਦੇ ਕੋਲੇ ਸੀਗੀਆਂ।
ਹੂੰ ਹੂੰ।
ਤੇ ਆਹ ਸਾਰਾ ਦੇਖੋ, ਸਾਰੇ ਟੈਂਕੀ ਟੂੰਕੀ ਭੰਨ ਗਏ ਨੇ। ਆਹ ਦੇਖੋ ਘਰ ਦਾ ਕੀ ਹਾਲਤ ਕਰੀ ਉਹਨਾਂ ਨੇ।
ਫਿਰ ਕੋਈ ਸ਼ਿਕਾਇਤ ਨਹੀਂ ਕਰੀ ਗਈ ਪੁਲਿਸ ਪ੍ਰਸ਼ਾਸਨ ਨੂੰ?
ਤੇ ਕਹਿੰਦੇ ਜੀ ਪੁਲਿਸ ਕੋਲ ਗਏ ਸੀ ਜੀ, ਰਾਤ ਵੀ ਗਏ ਸੀ, ਰਾਤ ਬਾਹਰ ਨਹੀਂ ਖੋਲ੍ਹਿਆ ਕਿਸੇ ਨੇ। ਉੱਥੇ ਅੱਧਾ ਘੰਟਾ ਥਾਣੇ ਗਏ ਸੀ, ਅੱਧਾ ਘੰਟਾ ਮੱਥਾ ਮਾਰ ਕੇ ਮੁੜੇ।
ਕਿੱਥੇ ਗਏ? ਥਾਣੇ 'ਚ ਗਏ ਸੀ? ਕਿੰਨੇ ਕੁ ਬੰਦੇ ਸੀਗੇ
ਬੰਦੇ ਹੈਗੇ ਸੀ 15-20 ਬੰਦੇ ਗਏ ਸੀ ਉੱਥੇ ਥਾਣੇ 'ਚ, ਕਿਸੇ ਨੇ ਵੀ ਨਹੀਂ ਸੁਣੀ ਉੱਥੇ ਗੱਲ।
ਥਾਣੇ 'ਚ? ਹੈਂ, ਕੀ ਕਿਹਾ ਫਿਰ ਉਹਨਾਂ? ਤੇ ਹੁਣ ਤਾਂ ਬਹੁਤ ਟਾਈਮ ਹੋ ਗਿਆ, ਹੁਣ ਕੀ ਗੱਲਬਾਤ ਹੈ?
ਤੜਕੇ ਫੇਰ ਗਏ ਸੀਗੇ, ਕਿਹੜਾ ਇੱਥੇ ਗੇੜਾ ਮਾਰ ਗਿਆ ਕੇ ਪੁਲਿਸ ਵਾਲੇ।
ਹੂੰ ਹੂੰ ਹੂੰ।
ਉਦੋਂ ਬਾਅਦ 'ਚ ਕਹਿੰਦੇ ਵੀ ਉਹਨਾਂ ਨੂੰ ਸੱਦਾਂਗੇ ਉੱਥੇ, ਕਿਸੇ ਨੇ ਸੱਦਿਆ ਨਹੀਂ ਅਜੇ ਤੱਕ।
ਬੰਦੇ ਫਰਾਰ ਹੈ ਜਾਂ ਕੀ ਗੱਲਬਾਤ ਹੈ?
ਬੰਦੇ ਫਰਾਰ ਹੀ ਨੇ ਜੀ।
ਹੂੰ। ਕੀ ਚਾਹੁੰਦੇ ਹੋ, ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਚਾਹੁੰਦਾ ਸੀ ਇਹੀ ਹੈ ਸਾਨੂੰ ਇਨਸਾਫ ਮਿਲੇ।
ਲੱਗਦਾ ਦੁਬਾਰੇ ਖਤਰਾ ਹੋ ਸਕਦਾ ਕਿਸੇ ਗੱਲ ਦਾ?
ਖਤਰਾ ਹੈਗਾ ਜੀ ਸਾਨੂੰ ਤਾਂ ਅੱਜ ਵੀ ਹੈਗਾ ਜੀ ਸਾਨੂੰ, ਐ ਨਹੀਂ ਪਤਾ ਰਾਤ ਨੂੰ ਫੇਰ ਆਉਣ ਉਹ, ਸਾਡੀ ਜਾਨ ਨੂੰ ਖਤਰਾ ਹੈਗਾ।
ਹੂੰ।
ਅਸੀਂ ਬਾਹਰ ਅੰਦਰ ਫਿਰਦੇ ਰਹਿੰਦੇ ਹਾਂ, ਕੰਮ ਵਾਲੇ ਬੰਦੇ ਹਾਂ, ਜਿੱਥੇ ਮਰਜ਼ੀ ਘੇਰ ਸਕਦੇ ਨੇ ਸਾਨੂੰ।
ਦਿਹਾੜੀਦਾਰ ਬੰਦੇ ਨੇ।
ਕੀ ਕਹਿਣਾ ਚਾਹੋਗੇ? ਘਰੇ ਨਿੱਕੇ ਨਿੱਕੇ ਬੱਚੇ ਵੀ ਹੈ ਨਾ, ਰਾਤ ਕਿਤੇ ਰੋੜੇ ਪਏ ਨੇ, ਇੰਨੇ ਰੋੜੇ ਖਿਲਰੇ ਪਏ ਨੇ,
ਹਾਂਜੀ ਹੈਗੇ ਆ, ਹਾਂਜੀ। ਇਹ ਫਿਰ ਉਹ ਮਾਰ ਕੇ ਗਏ ਆ ਉਹੀ।
ਫਿਰ ਤੁਸੀਂ ਕਿਵੇਂ ਬਚਾਅ ਕੀਤਾ ਉਹਦਾ?
ਬਚਾਇਆ ਸੀ ਅੰਦਰ।
ਅੰਦਰ ਵਗ ਗਏ ਸੀ?
ਹਾਂ, ਆਹ ਜਾਲੀ ਵਾਲਾ ਬਾਹਰ ਲਾਇਆ, ਉਹ ਗਾਹਾਂ ਵਾਲਾ ਲਾਇਆ, ਤਾਂ ਸਾਡਾ ਬਚਾਅ ਹੋਇਆ।
ਹੂੰ। ਜਿਹੜੇ ਇੰਨੇ ਰੋੜੇ ਪਏ ਉਹਨਾਂ ਨੇ ਮਾਰੇ ਸਾਰੇ?
ਹਾਂ, ਉਹਨਾਂ ਨੇ ਮਾਰਿਆ।
ਕੀ ਚਾਹੋਗੇ, ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਬਸ ਸਾਨੂੰ ਖਤਰਾ ਹੀ ਆ ਉਹਨਾਂ ਦਾ, ਵੀ ਹੁਣ ਵੀ ਸਾਨੂੰ ਖਤਰਾ ਉਹਨਾਂ ਦਾ ਆਥਣ ਦਾ।
ਹੂੰ ਹੂੰ
ਹਾਂਜੀ ਹਾਂ, ਸਾਨੂੰ ਪੂਰਾ ਪੂਰਾ ਹੀ ਆ ਜੀ ਉਹਨਾਂ ਦਾ।
ਕੋਈ ਪਤਾ ਨਹੀਂ ਆਇਆ ਉਹਨਾਂ ਦਾ ਜੀ।
ਕੋਈ ਉਹ ਨਹੀਂ ਹੈਗਾ ਜੀ, ਮੰਡੀਰ ਹੈ ਜੀ, ਚਿੱਟੇ ਨਸ਼ੇ ਕਰਦੇ ਆ ਜੀ, ਕੋਈ ਪਤਾ ਨਹੀਂ ਹੈਗਾ,
ਹਾਂ
ਹੂੰ।
ਕੁਛ ਵੀ ਕਰ ਸਕਦੇ ਆ ਜੀ ਰਾਤ ਨੂੰ।
ਤੁਸੀਂ ਰਾਤ ਰੋਕਿਆ ਨਾ ਉਹਨੂੰ?
ਅਸੀਂ ਜੀ ਜਦੋਂ ਨੂੰ ਸਾਡਾ ਕੋਈ ਉਹ ਹੋਇਆ, ਉੱਠਣ ਦਾ ਟਾਈਮ ਹੋਇਆ ਜੀ, ਉਦੋਂ ਤਾਂ ਉਹ ਭੱਜ ਗਏ ਸੀਗੇ।
ਕਿੰਨੇ ਕੁ ਬੰਦੇ ਦੇਖੇ ਗਏ ਤੁਸੀਂ ਲੱਗਦਾ?
ਹੈਗੇ ਸੀ ਜੀ 30-35 ਬੰਦੇ ਹੈਗੇ ਸੀਗੇ, ਉਹਨਾਂ ਕੋਲ ਕਿਰਪਾਨਾਂ ਕਿਰਪੂਨਾਂ ਸਭ ਕੁਛ ਸੀਗਾ ਜੀ।
ਲੱਗਦਾ ਬੱਚਿਆਂ ਦੇ ਨੁਕਸਾਨ ਵੀ ਹੋ ਸਕਦਾ, ਸੱਟ ਸੀ ਨਾ ਬੜੀ ਇੱਟ।
ਹਾਂਜੀ ਹਾਂ, ਬੱਚੇ ਪਏ ਸੀਗੇ ਜੀ, ਜਦੋਂ ਡਲੇ ਸਿੱਟੇ ਨੇਗੇ, ਬੱਚਿਆਂ ਦੇ ਵੱਜ ਵੀ ਸਕਦੇ ਸੀਗੇ ਜੀ।
ਹਾਂ, ਬਾਜੀ ਚਾਟਾ ਪਤਾ ਵੀ ਜਿਵੇਂ ਹੁਣ ਮਾੜੇ ਮੰਜੇ ਪਏ ਸੀ ਇੱਥੇ, ਮੰਜਿਆਂ ਤੇ ਸਿੱਟੇ ਹੈਗੇ।
ਅਸੀਂ ਆਪਦਾ ਅੰਦਰ ਹੋਏ ਆ ਜੀ ਚੱਕ ਕੇ ਬੱਚੇ।